ਜੂਨ ਉੱਨੀ ਸੌ ਚੁਰਾਸੀ ਦੇ ਸੰਘਰਸ਼ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਦਾ ਦੌਰ ਚੱਲਿਆ ਤੇ ਭਾਈ ਨਿੱਜਰ ਤੱਕ ਪਹੁੰਚਿਆ, ਇਹ ਕੌਮ ਦੀ ਝੋਲੀ ਦੇ ਵਿੱਚ ਬਹੁਤ ਸਾਰੀ ਬਹੁਤ ਸਾਰੇ ਸ਼ਹੀਦ ਪਾ ਗਿਆ। ਸਮਾਂ ਲੰਘਦਾ ਗਿਆ। ਪੰਜਾਬ ਦੇ ਵਿੱਚ ਤਾਂ ਇਹਨਾਂ ਨੇ ਬਹੁਤ ਹਨੇਰੀ ਵਗਾਈ, ਜ਼ੁਲਮ ਕੀਤੇ। ਬੰਦੀ ਸਿੰਘ ਅੱਜ ਵੀ ਅੰਦਰ ਨੇ ਲੰਮੇ ਸਮੇਂ ਤੋਂ, ਲੇਕਿਨ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਮੌਜੂਦਾ ਬੀਜੇਪੀ ਦੀ ਸਰਕਾਰ ਹੈ, ਹਿੰਦੁਤਵਾ ਦੀ ਸਰਕਾਰ ਹੈ, ਇਸ ਨੇ ਵਿਦੇਸ਼ਾਂ ਤੱਕ ਪਹੁੰਚ ਕੇ ਜਿਹੜੀ ਹੈ ਉਹ ਟਾਰਗੇਟ ਕਿਲਿੰਗ ਸ਼ੁਰੂ ਕੀਤੀਆਂ ਨੇ। ਸੋ ਅੱਜ ਦਾ ਜਿਹੜਾ ਇਹ ਸਾਡਾ ਸ਼ਹੀਦੀ ਸਮਾਗਮ ਕਰਨ ਦਾ ਮਕਸਦ ਵੀ ਇਹੀ ਹੈ ਕਿ ਗਵਰਨਮੈਂਟ ਨੂੰ ਵਾਰਨ ਕੀਤਾ ਜਾਵੇ, ਚੇਤਾਵਨੀ ਦਿੱਤੀ ਜਾਵੇ ਕਿ ਇਹ ਪ੍ਰਵਾਨ ਨਹੀਂ ਹੋਣੇ, ਇਹ ਪ੍ਰਵਾਨ ਨਹੀਂ ਹੋਣਾ ਜੋ ਉਹ ਕਰ ਰਹੇ ਨੇ। ਜਥੇਦਾਰ ਅਕਾਲ ਤਖਤ ਸਾਹਿਬ ਸਵੇਰੇ ਅਰਦਾਸ ਦੇ ਵਿੱਚ ਸ਼ਾਮਲ ਹੋਏ, ਭੋਗ ਦੇ ਵਿੱਚ ਸ਼ਾਮਲ ਹੋਏ। ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕਹਿ ਕੇ ਉਹ ਮੁਖਾਤਬ ਹੋਏ। ਸਾਡੀ ਇਸ ਹਾਊਸ ਦੀ, ਇਸ ਇਕੱਠ ਦੀ ਸਵੇਰੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਹੁਣ ਫੇਰ ਕਰ ਰਹੇ ਹਾਂ ਔਰ ਤੁਹਾਡੇ ਸਾਰਿਆਂ ਦੀ ਆਗਿਆ ਦੇ ਨਾਲ ਕਰ ਰਹੇ ਹਾਂ ਕਿ ਭਾਈ ਹਰਦੀਪ ਸਿੰਘ ਨਿੱਜਰ ਦੀ ਜਿੱਥੇ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਾਈ ਜਾਵੇ, ਉੱਥੇ ਨਾਲ ਦੇ ਨਾਲ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਸ਼ਹੀਦ ਦੇ ਰੁਤਬੇ ਨਾਲ ਵੀ ਨਿਵਾਜਿਆ ਜਾਵੇ। ਉਹਨਾਂ ਨੇ ਕਿਹਾ ਕਿ ਤੁਸੀਂ ਸੰਗਤ ਦੀ ਪ੍ਰਵਾਨਗੀ ਦੇ ਨਾਲ ਮਤਾ ਪਾ ਕੇ ਅਕਾਲ ਤਖਤ ਸਾਹਿਬ ਸਕੱਤਰੇਤ ਤੇ ਪਹੁੰਚਦਾ ਕਰੋ, ਅਸੀਂ ਇਹਦੇ ਤੇ ਵਿਚਾਰ ਕਰਾਂਗੇ। ਜਿਹੜਾ ਮਤਾ ਅੱਜ ਅਸੀਂ ਇੱਥੇ ਤੁਹਾਡੇ ਸਾਰਿਆਂ ਦੇ ਵਿੱਚ ਰੱਖਣ ਜਾ ਰਹੇ ਹਾਂ, ਉਸ ਦੀ ਕਾਪੀ ਵੀ ਅਸੀਂ ਜਥੇਦਾਰ ਸਾਹਿਬ ਦੇ ਕੋਲ ਪਹੁੰਚਦੀ ਕਰਾਂਗੇ। ਕੈਨੇਡਾ ਦੀ ਧਰਤੀ ਤੇ ਅਠਾਰਾਂ ਛੇ ਦੋ ਹਜ਼ਾਰ ਤੇਈ ਨੂੰ ਭਾਰਤੀ ਸਟੇਟ ਦੀਆਂ ਖੁਫੀਆ ਏਜੰਸੀਆਂ ਵੱਲੋਂ ਪਲਾਨ ਕਰਕੇ ਕਤਲ ਕਰਵਾਏ ਗਏ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੇ ਪਹਿਲੇ ਸ਼ਹੀਦੀ ਦਿਹਾੜੇ ਮੌਕੇ ਸ੍ਰੀ ਅੰਮ੍ਰਿਤਸਰ ਵਿਖੇ ਪੰਥਕ ਇਕੱਠ ਵਿੱਚ ਸ਼ਾਮਲ ਸਰਗਰਮ, ਸੁਹਿਰਦ ਅਤੇ ਚੇਤੰਨ ਸਿੱਖਾਂ ਤੇ ਇਸ ਇਕੱਠ ਵਿੱਚ ਹੇਠ ਲਿਖਿਆ ਮਤਾ ਰੱਖਿਆ ਪ੍ਰਵਾਨਗੀ ਲਈ ਰੱਖਿਆ ਜਾਂਦਾ ਹੈ। ਜੂਨ ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਤੇ ਸਾਥੀਆਂ ਦੀ ਸ਼ਹੀਦੀਆਂ ਤੋਂ ਲੈ ਕੇ ਕੈਨੇਡਾ ਦੀ ਧਰਤੀ ਉੱਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹੀਦੀ ਤੱਕ ਬੇਅੰਤ ਸ਼ਹਾਦਤਾਂ ਸਿੱਖ ਪੰਥ ਦੀ ਝੋਲੀ ਵਿੱਚ ਪੈ ਚੁੱਕੀਆਂ ਹਨ। ਇਹਨਾਂ ਸ਼ਹਾਦਤਾਂ ਲਈ ਸਿੱਧੇ ਰੂਪ ਦੇ ਵਿੱਚ ਭਾਰਤੀ ਸਟੇਟ ਅਤੇ ਉਸ ਦੀਆਂ ਸੁਰੱਖਿਆ ਤੇ ਖੁਫੀਆ ਏਜੰਸੀਆਂ ਜ਼ਿੰਮੇਵਾਰ ਹਨ, ਦੋਸ਼ੀ ਹਨ। ਮੌਜੂਦਾ ਸਮੇਂ ਅੰਦਰ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਅਪਣਾਏ ਸਿੱਖ ਭਾਰਤੀ ਸਟੇਟ ਦੇ ਨਿਸ਼ਾਨੇ ਉੱਤੇ ਹਨ ਅਤੇ ਸਟੇਟ ਆਪਣੇ ਤਮਾਮ ਵਸਾਇਲ ਖਰਚ ਕੇ ਉਹਨਾਂ ਦੀ ਟਾਰਗੇਟ ਕਿਲਿੰਗ ਨੂੰ ਅੰਜਾਮ ਦੇ ਰਹੀ ਹੈ। ਮੋਦੀ ਸਰਕਾਰ ਦੋ ਵਿੱਚ ਵਿਦੇਸ਼ਾਂ ਦੀ ਧਰਤੀ ਤੇ ਆਜ਼ਾਦੀ ਪਸੰਦ ਸਿੱਖ ਆਗੂਆਂ ਦੀ ਟਾਰਗੇਟ ਕਿਲਿੰਗ ਦੀ ਨੀਤੀ ਨੂੰ ਅੰਜਾਮ ਦੇਣ ਵਾਲੀ ਤਿੱਕੜੀ ਤਿੱਕੜੀ ਤਿੰਨ, ਗ੍ਰਹਿ ਮੰਤਰੀ, ਵਿਦੇਸ਼ ਮੰਤਰੀ ਅਤੇ ਕੌਮੀ ਸਲਾਹਕਾਰ ਨੂੰ ਮੋਦੀ ਸਰਕਾਰ ਤਿੰਨ ਵਿੱਚ ਉਸੇ ਮੁਕਾਮ ਤੇ ਕਾਇਮ ਦਾਇਮ ਰੱਖਿਆ ਗਿਆ ਹੈ। ਉਹਨਾਂ ਤਿੰਨਾਂ ਨੂੰ ਫਿਰ, ਜਿਹੜੇ ਪਹਿਲੇ ਸੀ, ਪੂਰੀ ਸਿੱਖ ਕੌਮ ਨੇ ਵਿਰੋਧ ਕੀਤਾ ਉਹਨਾਂ ਦੀਆਂ ਨੀਤੀਆਂ ਦਾ, ਇੰਟਰਨੈਸ਼ਨਲ ਲੈਵਲ ਤੇ ਵਿਰੋਧ ਹੋਇਆ, ਪਰ ਮੋਦੀ ਸਰਕਾਰ ਤਿੰਨ ਵਿੱਚ ਉਹ ਤਿੰਨਾਂ ਨੂੰ ਉਸੇ ਮੁਕਾਮ ਤੇ ਫਿਰ ਰੱਖਿਆ ਗਿਆ ਹੈ। ਨਿਰਸੰਦੇਹ ਭਾਰਤੀ ਨਿਜ਼ਾਮ ਨੇ ਅਜਿਹਾ ਕਦਮ ਅਤੇ ਫੈਸਲਾ ਸਿੱਖ ਆਵਾਮ ਅਤੇ ਅੰਤਰਰਾਸ਼ਟਰੀ ਭਾਈਚਾਰੇ ਦੀਆਂ ਜਮਹੂਰੀ ਆਵਾਜ਼ਾਂ ਅਤੇ ਚਿੰਤਾਵਾਂ ਨੂੰ ਦਰਕਿਨਾਰ ਕਰਦੇ ਹੋਏ ਲਿਆ ਹੈ। ਹਾਲਾਤ ਮੰਗ ਕਰਦੇ ਹਨ ਕਿ ਭਾਰਤ ਦੀ ਟਰਾਂਸਨੈਸ਼ਨਲ ਗੈਰ ਨਿਆਇਕ ਕਿਲਿੰਗ ਦੀ ਨੀਤੀ ਨਾਲ ਮਜ਼ਬੂਤੀ ਅਤੇ ਸਖਤੀ ਨਾਲ ਨਜਿੱਠਿਆ ਜਾਵੇ। ਵਿਦੇਸ਼ਾਂ ਵਿੱਚ ਸੰਘਰਸ਼ੀਲ ਸਿੱਖ ਜਿੱਥੇ ਆਪਣੀ ਸੁਰੱਖਿਆ ਲਈ ਆਪਣੇ ਮੁਲਕਾਂ ਦੇ ਕਾਨੂੰਨ ਅਤੇ ਪ੍ਰਸ਼ਾਸਨ ਵੱਲੋਂ ਨਜ਼ਰਾਂ ਗੱਡੀ ਬੈਠੇ ਹਨ, ਉੱਥੇ ਉਹਨਾਂ ਦੀ ਟੇਕ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਵੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵਿਦੇਸ਼ਾਂ ਦੀ ਸਰਕਾਰਾਂ, ਖਾਸ ਕਰਕੇ ਜਿਨ੍ਹਾਂ ਮੁਲਕਾਂ ਵਿੱਚ ਸਿੱਖਾਂ ਨੂੰ ਦਰਪੇਸ਼ ਖਤਰਾ ਹੈ, ਨੂੰ ਇਸ ਸੰਬੰਧੀ ਸੁਚੇਤ ਕਰਨ ਅਤੇ ਲੋੜੀਂਦੇ ਪ੍ਰਬੰਧ ਕਰਨ ਦਾ ਸੰਦੇਸ਼ ਸੁਨੇਹਾ ਜਾਣਾ ਸਮੇਂ ਦਾ ਤਕਾਜ਼ਾ ਹੈ। ਭਾਰਤ ਵੱਲੋਂ ਸਿੱਖ ਕੌਮ ਦੇ ਸੰਘਰਸ਼ ਨੂੰ ਅੱਤਵਾਦ ਦਾ ਨਾਮ ਦੇਣਾ ਦੁਨੀਆ ਦੀ ਹਮਾਇਤ ਤੋਂ ਮਹਿਰੂਮ ਕਰਨਾ ਹੈ, ਜਿਸ ਲਈ ਅਸੀਂ ਪੱਛਮੀ ਮੁਲਕਾਂ ਨੂੰ ਚੇਤੰਨ ਕਰਦੇ ਹਾਂ ਕਿ ਉਹ ਭਾਰਤੀ ਪ੍ਰੋਪੇਗੰਡੇ ਦਾ ਸ਼ਿਕਾਰ ਨਾ ਹੋਣ। ਭਾਈ ਨਿੱਜਰ ਦੇ ਮਾਮਲੇ ਵਿੱਚ ਅੰਤਰਰਾਸ਼ਟਰੀ ਪੱਧਰ ਉੱਤੇ ਹੋਈ ਬੇਬਾਕ ਰਿਪੋਰਟਿੰਗ, ਚਾਹੇ ਉਹ ਸੀਬੀਸੀ ਨੇ ਕੀਤੀ ਹੈ, ਚਾਹੇ ਏਬੀਸੀ ਨੇ ਕੀਤੀ ਹੈ, ਚਾਹੇ ਅਲ ਜਜ਼ੀਰਾ ਨੇ ਕੀਤੀ ਹੈ, ਨੇ ਭਾਰਤ ਦੇ ਵਿਦੇਸ਼ ਮੰਤਰੀ ਦੇ ਬਿਆਨਾਂ ਕਿ ਵਿਦੇਸ਼ਾਂ ਵਿੱਚ ਗੈਰ ਨਿਆਇਕ ਕਤਲ ਸਾਡੀ ਨੀਤੀ ਨਹੀਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਗੁਰਪਤਵੰਤ ਸਿੰਘ ਪੰਨੂ ਮਾਮਲੇ ਵਿੱਚ ਭਾਰਤੀ ਏਜੰਟ ਨਿਖਿਲ ਗੁਪਤਾ ਦੀ ਅਮਰੀਕਾ ਹਵਾਲਗੀ ਨਾਲ ਹੁਣ ਆਸ ਬੱਝੀ ਹੈ ਕਿ ਕੈਨੇਡਾ, ਅਮਰੀਕਾ ਤੇ ਹੋਰ ਮੁਲਕਾਂ ਵਿੱਚ ਭਾਰਤੀ ਹਕੂਮਤ ਵੱਲੋਂ ਕਰਵਾਏ ਜਾ ਰਹੇ ਟਾਰਗੇਟ ਕਿਲਿੰਗ ਦੇ ਵਧੇਰੇ ਗੁੱਝੇ ਭੇਤ ਨਸ਼ਰ ਹੋਣਗੇ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਕੱਲ ਨਿਖਿਲ ਗੁਪਤਾ ਨੂੰ ਐਕਸਟਰਾਡਾਈਟ ਕੀਤਾ ਗਿਆ ਅਮਰੀਕਾ ਦੇ ਵਿੱਚ। ਟਾਈਮਿੰਗ ਦੇਖੋ ਤੁਸੀਂ, ਗੋਰੇ ਦਾ ਦਿਮਾਗ ਦੇਖੋ, ਉਹਨਾਂ ਦੀ ਸਿਆਣਪ। ਕੱਲ ਉਹਨਾਂ ਨੂੰ ਐਕਸਟਰਾਡਾਈਟ ਕੀਤਾ ਗਿਆ ਤੇ ਕੱਲ ਹੀ ਅਮਰੀਕਾ ਦਾ ਐਨਐਸਏ ਇੰਡੀਆ ਦੇ ਐਸਐਨਏ ਨੂੰ ਮਿਲਣ ਲਈ ਦਿੱਲੀ ਪਹੁੰਚ ਗਿਆ। ਪਰ ਇਹ ਉਹਨਾਂ ਦੀ ਮੀਟਿੰਗ ਪਹਿਲਾਂ ਤੈਅ ਸੀ, ਉਹਨਾਂ ਦੀ ਐਕਸਟ੍ਰੈਡੀਸ਼ਨ ਹਵਾਲਗੀ ਤੋਂ ਬਾਅਦ ਨਹੀਂ ਮੀਟਿੰਗ ਤੈਅ ਹੋਈ। ਦੋਨਾਂ ਐਨਐਸਏ ਦੀ ਦਿੱਲੀ ਦੇ ਵਿੱਚ ਅੱਜ ਮੀਟਿੰਗ ਤੈਅ ਸੀ, ਪਰ ਉਹਨੇ ਆਉਣ ਤੋਂ ਪਹਿਲਾਂ ਉਹਦੀ ਐਕਸਟ੍ਰੈਡੀਸ਼ਨ ਨੂੰ ਯਕੀਨੀ ਬਣਾਇਆ। ਔਰ ਅਖਬਾਰਾਂ ਕਹਿੰਦੀਆਂ ਨੇ, ਬੇਸ਼ੱਕ ਐਲਾਨੀਆ ਤੌਰ ਤੇ ਦੋਨਾਂ ਦੀ ਮੀਟਿੰਗ ਦੇ ਵਿੱਚ ਪੰਨੂ ਮਾਮਲਾ ਦੱਸਿਆ ਨਹੀਂ ਜਾ ਰਿਹਾ, ਪਰ ਦੋਨਾਂ ਐਨਐਸਏ ਦੀ ਅੱਜ ਹੋਣ ਵਾਲੀ ਦਿੱਲੀ ਮੀਟਿੰਗ ਦੇ ਵਿੱਚ ਪੰਨੂ ਮਸਲਾ ਵਿਚਾਰਿਆ ਜਾਏਗਾ। ਇਸੇ ਕਰਕੇ ਇੱਕ ਦਿਨ ਪਹਿਲਾਂ ਅਮਰੀਕਾ ਨੇ ਉਹਨੂੰ ਐਕਸਟਰਾਡਾਈਟ ਕਰਕੇ ਆਪਣੀ ਕਸਟਡੀ 'ਚ ਲੈ ਲਿਆ। ਸੋ ਇਹ ਟਾਈਮਿੰਗ ਹੈ, ਇਹ ਉਹਨਾਂ ਦੀ ਸਮਾਰਟਨੈਸ ਉਸ ਮੁਲਕ ਦੀ। ਆਉਣ ਤੋਂ ਪਹਿਲਾਂ ਉਹਨਾਂ ਨੇ ਉਹਨੂੰ ਆਪਣੀ ਕਸਟਡੀ 'ਚ ਲੈ ਲਿਆ। ਕੈਨੇਡਾ ਦੀ ਜਸਟਿਨ ਟਰੂਡੋ ਸਰਕਾਰ ਨੇ ਭਾਈ ਨਿੱਜਰ, ਜੋ ਕਿ ਗੁਰੂ ਨਾਨਕ ਸਿੱਖ ਗੁਰਦੁਆਰਾ ਡੈਲਟਾ ਸਰੀ ਦੇ ਮੁੱਖ ਸੇਵਾਦਾਰ ਸਨ, ਦੇ ਕਤਲ ਵਿੱਚ ਭਾਰਤੀ ਏਜੰਸੀ ਰਾਅ ਦੀ ਸ਼ਮੂਲੀਅਤ ਨੂੰ ਨੰਗਾ ਕਰਕੇ ਅਤੇ ਚਾਰ ਕਾਤਲਾਂ ਨੂੰ ਗ੍ਰਿਫਤਾਰ ਕਰਕੇ ਸ਼ਲਾਘਾਯੋਗ ਕਾਰਵਾਈ ਕੀਤੀ ਹੈ। ਸਿੱਖ ਪੰਥ ਉਹਨਾਂ ਦਾ ਧੰਨਵਾਦ ਕਰਦਾ ਹੈ। ਉੱਥੇ ਨਾਲ ਹੀ ਕੈਨੇਡਾ ਸਰਕਾਰ ਤੋਂ ਸਾਜ਼ਿਸ਼ ਘਾੜਿਆਂ, ਜਿਹੜਾ ਬ੍ਰੇਨ ਬਿਹਾਈਂਡ ਹੈ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬੈਠ ਕੇ ਇਹ ਕੰਮ ਕੀਤਾ, ਉਹਨਾਂ ਨੂੰ ਵੀ ਉੱਥੋਂ ਦੇ ਕਾਨੂੰਨ ਅਨੁਸਾਰ ਸਜ਼ਾ ਦੇਣ, ਉਹਨਾਂ ਦੋਸ਼ੀਆਂ ਦੇ ਨਾਮ ਨਸ਼ਰ ਕਰਨ ਅਤੇ ਕੈਨੇਡੀਅਨ ਨਿਆਂ ਪ੍ਰਣਾਲੀ ਤੋਂ ਕਾਤਲਾਂ ਨੂੰ ਜਲਦ ਤੋਂ ਜਲਦ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦਾ ਹੈ। ਵਿਦੇਸ਼ਾਂ ਦੀ ਧਰਤੀ ਤੇ ਸਰਗਰਮ ਸਿੱਖਾਂ ਨੂੰ ਜਮਹੂਰੀ ਤਰੀਕੇ ਨਾਲ ਸਵੈ ਨਿਰਣੇ ਦਾ ਹੱਕ ਅਤੇ ਆਜ਼ਾਦੀ ਲਈ ਬੋਲਣ ਲਈ ਮਿਲੀ ਰਾਜਸੀ ਸਪੇਸ ਲਈ ਪੰਜਾਬ ਵਿੱਚ ਵਸਦੇ ਸਿੱਖ ਉਹਨਾਂ ਮੁਲਕਾਂ, ਖਾਸ ਤੌਰ ਤੇ ਪੰਜ ਅੱਖਾਂ ਵਾਲੇ ਮੁਲਕਾਂ Canada, America, England, Australia, New Zealand ਦੇ ਸ਼ੁਕਰਗੁਜ਼ਾਰ ਹਨ। ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਮੁਲਕਾਂ ਦੇ ਜਿਨ੍ਹਾਂ ਨੇ ਸਾਡੇ ਸਿੱਖ ਭਰਾਵਾਂ ਨੂੰ ਆਪਣੇ ਆਪਣੇ ਮੁਲਕਾਂ ਦੇ ਵਿੱਚ ਇੱਕ ਪੋਲੀਟੀਕਲ ਸਪੇਸ ਦਿੱਤੀ ਹੋਈ ਹੈ ਕਿ ਉਹ ਸਵੈ ਨਿਰਣੇ ਦੀ ਗੱਲ ਕਰ ਸਕਣ, ਆਜ਼ਾਦੀ ਦੀ ਗੱਲ ਕਰ ਸਕਣ, ਇੰਡੀਆ ਦੀਆਂ ਫੈਸਿਸਟ ਪਾਲਿਸੀ ਨੂੰ, ਤਾਨਾਸ਼ਾਹੀ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰ ਸਕਣ। ਸੋ ਇਹ ਹੈ ਅੱਜ ਦਾ ਜਿਹੜਾ ਸਾਡਾ ਅੱਜ ਦੀ ਸਾਰੇ ਇਸ ਸਮਾਗਮ ਦਾ ਜਿਹੜਾ ਨਿਚੋੜ ਹੈ, ਉਹ ਤੁਹਾਡੇ ਸਾਹਮਣੇ ਰੱਖਿਆ ਹੈ। ਤੁਹਾਡੀ ਪ੍ਰਵਾਨਗੀ ਚਾਹੀਦੀ ਹੈ। ਉਸ ਤੋਂ ਬਾਅਦ ਇਹ ਮਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਦੇ ਦਿੱਤਾ ਜਾਏਗਾ ਔਰ ਇਹਦੀ ਇੰਗਲਿਸ਼ ਟਰਾਂਸਲੇਸ਼ਨ ਕਰਕੇ ਅਸੀਂ ਕੈਨੇਡਾ ਦੀ ਸਰਕਾਰ ਨੂੰ ਵੀ ਭੇਜਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੰਦੇਸ਼ ਭਾਈ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ ਤੋਂ, ਉਹ ਵੀ ਸਵੇਰੇ ਪਹੁੰਚਿਆ। ਅਸਲ ਵਿੱਚ ਉਹਨਾਂ ਦੇ ਜਿਹੜੇ ਪਿਤਾ ਜੀ ਨੇ, ਬਾਪੂ ਗੁਰਚਰਨ ਸਿੰਘ, ਹੁਣ ਉਹਨਾਂ ਨੇ ਖੁਦ ਆਉਣਾ ਸੀ ਤੇ ਉਹਨਾਂ ਦਾ ਸਵੇਰੇ ਫੋਨ ਆਇਆ ਕਿ ਮੈਨੂੰ ਪਰਸੋਂ ਕਾਲ ਆਈ ਸੀ, ਬਾਪੂ ਜੀ ਨੂੰ ਕਾਲ ਆਈ ਸੀ ਭਾਈ ਹਵਾਰਾ ਜੀ ਦੀ ਜੇਲ੍ਹ ਚੋਂ, ਕਹਿੰਦੇ ਮੇਰੇ ਨਾਲ ਗੱਲ ਹੋਈ, ਮੈਨੂੰ ਕਹਿੰਦੇ ਜ਼ਰੂਰ ਜਾਓ ਤੇ ਮੇਰਾ ਸੁਨੇਹਾ ਵੀ ਲੈ ਕੇ ਜਾਓ। ਪਰ ਉਹਨਾਂ ਦੀ ਤਬੀਅਤ ਬਾਪੂ ਜੀ ਦੀ ਅੱਜ ਸਵੇਰੇ ਖਰਾਬ ਹੋ ਗਈ। ਉਹ ਕਹਿੰਦੇ ਕਿ ਮੇਰੇ ਕੋਲ ਆ ਨਹੀਂ ਹੋਣਾ ਤੇ ਮੈਂ ਜਿਹੜਾ ਸੁਨੇਹਾ ਉਹਨਾਂ ਨੇ ਮੈਨੂੰ ਫੋਨ ਤੇ ਲਿਖਾਇਆ, ਜਿਹੜਾ ਉਹਨਾਂ ਨੇ ਫੋਨ ਤੇ ਲਿਖਾਇਆ, ਮੈਂ ਉਹ ਹੂ ਬਹੂ ਤੁਹਾਨੂੰ ਲਿਖ ਕੇ ਭੇਜ ਦੇਣਾ। ਉਹਨਾਂ ਨੇ ਲਿਖ ਕੇ ਭੇਜਿਆ। ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਰਧਾਂਜਲੀ ਦਿੱਤੀ ਹੈ, ਕੌਮ ਦੀ ਪੀੜਾ ਮਹਿਸੂਸ ਕੀਤੀ ਹੈ, ਕੌਮ ਦੇ ਵਿੱਚ ਏਕਤਾ ਤੇ ਬਹੁਤ ਜ਼ੋਰ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਸਾਡੀ ਏਕਤਾ ਹੀ ਸਾਨੂੰ ਮੰਜ਼ਿਲ ਵੱਲ ਲੈ ਕੇ ਜਾਏਗੀ ਔਰ ਜਿਹੜੀਆਂ ਇਹ ਸ਼ਹਾਦਤਾਂ ਨੇ ਇੱਕ ਮਕਸਦ ਲਈ ਨੇ, ਉਸ ਮਕਸਦ ਦੀ ਪੂਰਤੀ ਲਈ ਜੇ ਲੱਗੇ ਰਹਾਂਗੇ, ਲੜਦੇ ਰਹਾਂਗੇ, ਲੜਦੇ ਰਹਾਂਗੇ, ਫਿਰ ਹੀ ਇਹ ਜਿਹੜੀਆਂ ਸ਼ਹਾਦਤਾਂ ਉਹ ਮਤਲਬ ਉਹ ਉਹਨਾਂ ਦੇ ਉਹਨਾਂ ਦਾ ਖੂਨ ਖੂਨ ਰੰਗ ਲਿਆਏਗਾ ਤੇ ਤਾਂ ਹੀ ਦੁਸ਼ਮਣਾਂ ਨੂੰ ਦੁਸ਼ਮਣਾਂ ਨੂੰ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਗੁਨਾਹ ਨੇ, ਉਹਨਾਂ ਦੀਆਂ ਸਜ਼ਾਵਾਂ ਮਿਲ ਸਕਣਗੀਆਂ। ਸੋ ਉਹਨਾਂ ਦੀ ਹਾਜ਼ਰੀ ਵੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।